ਪਹਿਲਾਂ ਵੀ ਇੱਥੋਂ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਭਾਈ ਅੰਮ੍ਰਿਤਪਾਲ ਵੇਲੇ ਤੇ ਹੁਣ ਵੀ ਕਰਾਂਗੇ। ਉਹਨਾਂ ਨੇ ਮਨ ਬਣਾ ਲਿਆ ਹੈਗਾ ਵੀ ਐਤਕੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਪਹਿਲ ਦੇਣੀ ਹੈ। ਦੇਖੋ, Raja Wring ਇੱਕ ਮੂਰਖ ਬੰਦਾ ਹੈਗਾ, ਉਹਦੀ ਗੱਲ ਤੇ ਬਾਹਲੀ ਗੌਰ ਕਰਨ ਦੀ ਲੋੜ ਨਹੀਂ ਹੈਗੀ। ਉਹ ਠੀਕ ਆ ਵੀ ਸਮਝੌਤੇ ਕਰਕੇ ਕਿਤੇ ਗਿੱਦੜਬਾਹੇ ਐਮਐਲਏ ਬਣ ਗਿਆ, ਹੁਣ ਕਿਤੇ ਹੋਰ ਐਮਪੀ ਬਣ ਗਿਆ ਹੈ। ਉਹ ਤਾਂ ਭੌਂਕਾ ਹੈਗਾ, ਉਹ ਤੇ ਬਾਹਲੀ ਗੌਰ ਕਰਨ ਦੀ ਲੋੜ ਨਹੀਂ ਹੈ। ਇਹੋ ਜਿਹੇ 20 ਤੁਰੇ ਫਿਰਦੇ ਆ ਰਾਜੇ ਵਰਗੇ, ਮੈਨੂੰ ਨਹੀਂ ਲੱਗਦਾ ਵੀ ਇਹ ਤੇ ਬਾਹਲੀ ਟਿੱਪਣੀ ਕਰਨੀ ਚਾਹੀਦੀ। Tarn Taran ਦੀ ਧਰਤੀ ਨੂੰ ਬਚਾਉਣਾ ਹੈ ਤੇ ਆ ਹਰਮੀਤ ਸੰਧੂ ਨੂੰ ਹਰਾਉਣਾ ਪੈਣਾ, ਨਸ਼ੇ ਦਾ ਸੌਦਾਗਰ, ਇਹ ਆਪ ਕਹਿੰਦੀ ਸੀ। ਤੇ ਅੱਜ ਪਤਾ ਨਹੀਂ ਕਿਹੜਾ ਸ਼ੈਂਪੂ ਲੈ ਕੇ ਆਏ, ਕਿਹੜਾ ਇਹੋ ਜਿਹਾ ਸੈਂਟ ਲੈ ਕੇ ਆਏ, ਉਹਦੇ ਛਿੜਕਿਆ, ਉਹਦਾ ਐਸਾ ਕਾਲਾ ਲਿਬਾਸ ਪਵਾਇਆ, ਸਿੱਧਾ ਲੋਕਾਂ 'ਚ ਖੜਾ ਕਰਤਾ ਵੀ ਇੱਕ ਆਮ ਆਦਮੀ ਪਾਰਟੀ ਦਾ ਉਮੀਦਵਾਰ। ਅਸੀਂ ਧਰਮੀ ਪਰਿਵਾਰ ਦਾ ਬਹੁਤ ਸਤਿਕਾਰ ਕਰਦੇ ਹਾਂ, ਬਹੁਤ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹੈਗੇ ਹਾਂ। ਇੱਥੇ ਫਰਕ ਇਹ ਹੈਗਾ ਵੀ ਇੱਥੇ ਦੋ ਤਰ੍ਹਾਂ ਦੇ ਲੋਕ ਹੈਗੇ ਆ, ਇੱਕ ਲੁੱਟਣ ਵਾਲੇ, ਇੱਕ ਲੁੱਟੇ ਜਾਣ ਵਾਲੇ। ਉਹਨਾਂ ਚੋਂ ਆਉਂਦਾ ਸੁਖਬੀਰ ਬਾਦਲ, ਜਿਹੜੀ ਤੱਕੜੀ ਹੈਗੀ ਆ, ਉਹਨਾਂ ਨੇ ਗੁਰੂ ਮਹਾਰਾਜ ਦੀ ਬੇਅਦਬੀ ਕਰਾਈ, ਬਰਗਾੜੀ ਸਿੰਘ ਸ਼ਹੀਦ ਕਰਵਾਏ ਕੋਟਕਪੂਰਾ ਚੌਂਕ 'ਚ ਵੀ। ਜਿਹੜਾ ਭਗਵੰਤ ਮਾਨ ਹੈਗਾ, ਜਦੋਂ ਮਜ਼ਦੂਰਾਂ ਨੇ ਸੰਗਰੂਰ ਸੰਘਰਸ਼ ਕੀਤਾ ਤੇ 7 ਤੋਂ 8 ਵਾਰੀ ਉਹਨਾਂ ਨੂੰ ਸੰਗਰੂਰ ਦੀ ਧਰਤੀ ਤੇ ਕੁੱਟਿਆ ਤੇ ਲਤਾੜਿਆ, ਔਰਤਾਂ ਦੀਆਂ ਬੇਪਤੀਆਂ ਕੀਤੀਆਂ, ਚੁੰਨੀਆਂ ਲਾਹੀਆਂ। 2 ਤੋਂ 2.5 ਲੱਖ ਬੰਦਾ ਹੈ ਜਿਹੜਾ ਜੀਭ ਵਾਲੀ ਗੋਲੀ ਖਾ ਰਿਹਾ ਇਹਨਾਂ ਦੇ ਹਸਪੀਟਲਾਂ ਚੋਂ ਲੈ ਕੇ। ਫਿਰ ਰੰਗਲਾ ਪੰਜਾਬ ਕਿੱਥੋਂ ਹੋ ਗਿਆ?
ਸਤਿ ਸ਼੍ਰੀ ਅਕਾਲ। ਦੇਰ ਰਾਤ ਦਾ ਸਮਾਂ ਹੈ ਤੇ ਇਸ ਵਕਤ ਵੀ ਸਾਰੀਆਂ ਪਾਰਟੀਆਂ Tarn Taran ਦੇ ਵਿੱਚ ਚੋਣ ਪ੍ਰਚਾਰ ਕਰ ਰਹੀਆਂ। ਬੇਸ਼ੱਕ ਸੂਰਜ ਛਿਪ ਗਿਆ ਹੈ, ਪਰ ਹਰ ਇੱਕ ਪਾਰਟੀ ਆਪਣੀ ਉਮੀਦ ਲੈ ਕੇ ਲੋਕਾਂ ਦੇ ਵਿੱਚ, ਸ਼ਹਿਰ ਦੇ ਵਿੱਚ ਹਰ ਇੱਕ ਦੁਕਾਨ ਤੇ ਪਹੁੰਚ ਰਹੀ ਹੈ। ਬਹੁਤ ਸਾਰੀਆਂ ਪਾਰਟੀਆਂ ਮੀਟਿੰਗ ਕਰ ਰਹੀਆਂ ਤੇ ਇਧਰਲੇ ਪਾਸੇ ਵਾਰਿਸ ਪੰਜਾਬ ਦੀ ਮੀਟਿੰਗ ਹੋਣ ਜਾ ਰਹੀ ਹੈ ਤੇ ਸਾਡੇ ਨਾਲ ਜੈਤੋ ਹਲਕਾ ਦੇ ਇੰਚਾਰਜ ਮੌਜੂਦ ਹੋਣਗੇ ਵਾਰਿਸ ਪੰਜਾਬ ਦੇ ਅੰਗਰੇਜ਼ ਸਿੰਘ ਗੋਰਾ ਮੱਤਾ। ਬਾਈ ਜੀ, ਸਭ ਤੋਂ ਪਹਿਲਾਂ ਕੰਪੇਨਿੰਗ ਕਿਵੇਂ ਚੱਲ ਰਹੀ ਹੈ, ਅੱਜ ਦੀ ਕੰਪੇਨਿੰਗ ਬਾਰੇ ਪੁੱਛਾਂਗੇ।
ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਬਹੁਤ ਇੱਕ ਸਾਫ਼ ਸੁਥਰੇ ਤਰੀਕੇ ਨਾਲ ਲੋਕਾਂ ਦਾ ਪੱਖ ਦਿਖਾ ਰਹੇ ਹੋ ਜੀ।
ਕਿ ਕੰਪੇਨਿੰਗ ਕਿਵੇਂ ਚੱਲ ਰਹੀ ਹੈ?
ਦੇਖੋ, ਜਿਹੜਾ ਇਸ ਟਾਈਮ ਮਾਹੌਲ ਹੈਗਾ Tarn Taran ਸਾਹਿਬ ਦਾ, ਉਹ ਬਹੁਤ ਸੁਚੱਜਾ ਹੈਗਾ, ਬਹੁਤ ਠੀਕ ਹੈਗਾ। ਲੋਕ ਬਹੁਤ ਸਿਆਣੇ ਹੈਗੇ ਆ ਇੱਥੋਂ ਦੇ, ਲੋਕ ਬਹੁਤ ਪੜ੍ਹੇ ਲਿਖੇ ਆ ਇੱਥੋਂ ਦੇ। ਉਹਨਾਂ ਨੇ ਮਨ ਬਣਾ ਲਿਆ ਹੈਗਾ ਵੀ ਐਤਕੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਪਹਿਲ ਦੇਣੀ ਹੈਗੀ ਆ, ਕਿਉਂਕਿ 75 ਸਾਲਾਂ ਤੋਂ ਅੱਜ ਤੱਕ ਸਾਨੂੰ ਇੱਥੋਂ ਦੀਆਂ ਰਵਾਇਤੀ ਜਿਹੜੀਆਂ ਪਾਰਟੀਆਂ, ਉਹ ਸਿਰਫ ਲੁੱਟਣ ਤੇ ਕੁੱਟਣ ਦਾ ਕੰਮ ਕਰ ਰਹੀਆਂ। 75 ਸਾਲ ਹੋ ਗਏ, ਸਾਡੀਆਂ ਗਲੀਆਂ ਨਾਲੀਆਂ ਨਹੀਂ ਲੋਟ ਆਈਆਂ। ਅਸੀਂ ਪਹਿਲਾਂ ਵੀ ਇੱਥੋਂ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਭਾਈ ਅੰਮ੍ਰਿਤਪਾਲ ਵੇਲੇ ਤੇ ਹੁਣ ਵੀ ਕਰਾਂਗੇ।
ਵਿਰੋਧੀ ਕਹਿੰਦੇ ਜਿੱਤ ਸੰਭਵ ਨਹੀਂ ਹੋ ਸਕਦੀ, ਕਿਉਂਕਿ ਇੱਕ ਪਾਸੇ ਧਰਮੀ ਫੌਜੀ ਦਾ ਪਰਿਵਾਰ ਹੈ, ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਪੱਬਾ ਭਾਰ ਹੋਈ ਆ, ਉਹ ਵੀ ਆਪਣਾ ਉਮੀਦਵਾਰ ਲੈ ਕੇ ਆਈ ਹੈ।
ਦੇਖੋ, ਇਹ ਤੁਹਾਡਾ ਸਵਾਲ ਆ ਜਿਹੜਾ ਬਿਲਕੁਲ ਠੀਕ ਹੈਗਾ। ਅਸੀਂ ਧਰਮੀ ਪਰਿਵਾਰ ਦਾ ਬਹੁਤ ਸਤਿਕਾਰ ਕਰਦੇ ਹਾਂ, ਬਹੁਤ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹੈਗੇ ਹਾਂ। ਇੱਥੇ ਫਰਕ ਇਹ ਹੈਗਾ ਵੀ ਇੱਥੇ ਦੋ ਤਰ੍ਹਾਂ ਦੇ ਲੋਕ ਹੈਗੇ ਆ, ਇੱਕ ਲੁੱਟਣ ਵਾਲੇ, ਇੱਕ ਲੁੱਟੇ ਜਾਣ ਵਾਲੇ। ਉਹਨਾਂ ਚੋਂ ਆਉਂਦਾ ਸੁਖਬੀਰ ਬਾਦਲ, ਜਿਹੜੀ ਤੱਕੜੀ ਹੈਗੀ ਆ, ਉਹਨਾਂ ਨੇ ਗੁਰੂ ਮਹਾਰਾਜ ਦੀ ਬੇਅਦਬੀ ਕਰਾਈ, ਬਰਗਾੜੀ ਸਿੰਘ ਸ਼ਹੀਦ ਕਰਵਾਏ ਕੋਟਕਪੂਰਾ ਚੌਂਕ 'ਚ, ਸਬੂਤ ਉਹਨਾਂ ਦੇ ਖਿਲਾਫ ਹੈ। ਉਹ ਆਪ ਅਕਾਲ ਤਖਤ ਸਾਹਿਬ ਤੇ ਮੰਨ ਕੇ ਗਿਆ ਵੀ ਇਹ ਸਾਥੋਂ ਭੁੱਲਾਂ ਹੋਈਆਂ, ਤੇ ਫਿਰ ਉਹ ਇਸ ਕੈਂਡੀਡੇਟ ਦਾ ਦਾਅਵੇਦਾਰ ਹੋਣਾ ਨਹੀਂ ਚਾਹੀਦਾ ਸੀ। ਉਸ ਕੈਂਡੀਡੇਟ ਨੇ ਸਭ ਤੋਂ ਵੱਡੀ ਇਹ ਗਲਤੀ ਕੀਤੀ ਹੈਗੀ ਆ। ਜੇ ਆਜ਼ਾਦ ਖੜਦਾ, ਹੋ ਸਕਦਾ ਵੀ ਲੋਕ ਉਹਨੂੰ ਪਿਆਰ ਦੇ ਦਿੰਦੇ, ਅਦਬ ਕਰਦੇ।
ਤੁਹਾਨੂੰ ਲੱਗਦਾ ਹੈ ਮਨਦੀਪ ਦੀ ਜਿੱਤ ਹੋ ਸਕਦੀ ਹੈ ਇਸ ਹਲਕੇ ਤੋਂ?
ਦੇਖੋ, ਇੱਥੇ ਦੋ ਤਰ੍ਹਾਂ ਦੀ ਗੱਲ ਹੈਗੀ ਹੈ। ਜਿਹੜੀ ਜਿੱਤ ਤੇ ਹਾਰ ਹੈ, ਇਹ ਸੁਭਾਵਿਕ ਬਣੀ ਹੈ। ਇੱਥੇ ਬਹੁਤ ਸਾਰੇ ਜਿਹੜੇ ਉਮੀਦਵਾਰ ਹੈ ਉਹ ਮੈਦਾਨ 'ਚ ਹੈ, ਉਹਦੇ ਵਿੱਚੋਂ ਇੱਕ ਨੇ ਜਿੱਤਣਾ ਹੈਗਾ ਤੇ ਬਾਕੀਆਂ ਨੇ ਹਾਰਨਾ ਹੈਗਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਆ ਵੀ ਜਿਹੜਾ ਭਗਵੰਤ ਮਾਨ ਹੈਗਾ, ਜਦੋਂ ਮਜ਼ਦੂਰਾਂ ਨੇ ਸੰਗਰੂਰ ਸੰਘਰਸ਼ ਕੀਤਾ ਤੇ 7 ਤੋਂ 8 ਵਾਰੀ ਉਹਨਾਂ ਨੂੰ ਸੰਗਰੂਰ ਦੀ ਧਰਤੀ ਤੇ ਕੁੱਟਿਆ ਤੇ ਲਤਾੜਿਆ, ਔਰਤਾਂ ਦੀਆਂ ਬੇਬਤੀਆਂ ਕੀਤੀਆਂ, ਚੁੰਨੀਆਂ ਲਾਹੀਆਂ ਤੇ ਮਜ਼ਦੂਰ ਆਗੂਆਂ ਨੂੰ ਮੀਟਿੰਗ ਦੇ ਕੇ ਮੁੱਕਰਿਆ, 7 ਵਾਰੀ ਮੁੱਕਰਿਆ ਇੱਥੋਂ ਦਾ ਭਗਵੰਤ ਮਾਨ। ਤੇ ਕਿਸਾਨ ਜਥੇਬੰਦੀਆਂ ਨਾਲ, ਕਿਸਾਨਾਂ ਤੇ ਮਜ਼ਦੂਰਾਂ ਤੇ ਦੁਕਾਨਦਾਰ ਵਰਗ ਨਾਲ ਉਹਨੇ ਹਰੇਕ ਇੱਕ ਨਾ ਪੰਜਾਬ ਦੇ ਨਾਗਰਿਕ ਨਾਲ ਜਿਹੜਾ ਧੱਕਾ ਕੀਤਾ ਹੈਗਾ। ਇਸ ਕਰਕੇ ਉਹ ਪੰਜਾਬ ਦਾ ਜਿਹੜਾ ਕਿਸਾਨਾਂ ਮਜ਼ਦੂਰਾਂ ਦਾ ਵਿਰੋਧੀ ਇੱਕ ਮੁੱਖ ਮੰਤਰੀ ਹੈਗਾ। ਤੇ ਜਿਹੜਾ ਉਹਦੇ ਨਾਲ ਇੱਥੇ ਇੱਕ ਅਮਨ ਅਰੋੜਾ ਵੀ ਆਇਆ, ਤੇ ਜਿਹੜਾ ਕਹਿੰਦਾ ਸੀਗਾ ਵੀ 69 ਸੀਟਾਂ ਨੇ ਇਕੱਲੇ ਮਾਲਵੇ ਦੀਆਂ ਤੇ ਅਸੀਂ ਨਾਟਾਂ ਚੋਂ ਜਿਹੜੀਆਂ ਹੈਗਾ ਸਰਕਾਰ ਬਣਾ ਲਾਂਗੇ, ਵੀ ਉਹਨੂੰ ਇਸ ਗੱਲ ਦਾ ਸਵਾਲ ਬਣਦਾ ਵੀ ਹੁਣ ਇੱਥੇ ਕੀ ਸੁਣਸਣਾ ਫੜਨ ਆਇਆ ਹੈਗਾ। ਇਸ ਕਰਕੇ ਇਹ ਸਿੱਧਾ ਜਿਹੜਾ ਸਵਾਲ ਹੈਗਾ ਉਹਨੂੰ। ਦੂਸਰਾ ਜਿਹੜਾ ਨਾਲ ਸਾਨੂੰ ਜਾਤਾਂ, ਧਰਮਾਂ, ਗੋਤਾਂ ਚ ਲੜਾਉਣ ਆਇਆ ਹੋਇਆ, ਉਹ ਕਿਹੜਾ ਹੈ? ਜਿਹੜਾ ਕਹਿੰਦਾ ਸੀਗਾ ਵੀ ਸਾਨੂੰ ਕਤਲ ਕਰਨੇ ਪੈਣ, ਸਾਨੂੰ ਇੱਥੇ ਰੇਪ ਕਰਨੇ ਪੈਣ, ਜੋ ਮਰਜ਼ੀ ਕਰਨਾ ਪਵੇ ਤੇ ਅਸੀਂ ਸਰਕਾਰ ਬਣਾਵਾਂਗੇ।
Raja Wring ਵੀ ਇੱਥੇ ਕੰਪੇਨਿੰਗ ਕਰ ਰਹੇ ਆ। Raja Wring ਵੀ ਕਹਿੰਦੇ ਵੀ ਭਾਈ ਤੁਸੀਂ ਫੈਸਲਾ ਕਰਨਾ, ਹਿੰਦੁਸਤਾਨ ਚੁਣਨਾ ਜਾਂ ਖਾਲਿਸਤਾਨ ਚੁਣਨਾ।
ਦੇਖੋ, Raja Wring ਇੱਕ ਮੂਰਖ ਬੰਦਾ ਹੈਗਾ, ਉਹਦੀ ਗੱਲ ਤੇ ਬਾਹਲੀ ਗੌਰ ਕਰਨ ਦੀ ਲੋੜ ਨਹੀਂ ਹੈਗੀ। ਉਹ ਠੀਕ ਹੈ ਵੀ ਸਮਝੌਤੇ ਕਰਕੇ ਕਿਤੇ ਗਿੱਦੜਬਾਹੇ ਐਮਐਲਏ ਬਣ ਗਿਆ, ਹੁਣ ਕਿਤੇ ਹੋਰ ਐਮਪੀ ਬਣ ਗਿਆ ਹੈਗਾ, ਵੀ ਇਹ ਉਹਦੇ ਪਰਿਵਾਰ 'ਚ ਜਾਂ ਉਹਦੇ ਕੰਮ 'ਚ, ਉਹਦੇ ਕਿੱਤੇ 'ਚ ਹੈਗਾ ਵੀ ਜਿੱਥੇ ਆਪ ਖੜਨਾ ਹੈਗਾ, ਉਹ ਦੂਜੇ ਨੂੰ ਹਰਾਉਣਾ ਹੈਗਾ, ਉਹ ਸੈਟਿੰਗਾਂ ਸੂਟਿੰਗਾਂ ਕਰ ਜਾਂਦਾ, ਚਾਹੇ ਝਾੜੂ ਵਾਲਾ ਨਾਲ ਕਰ ਜੇ, ਚਾਹੇ ਭਾਜਪਾ ਨਾਲ ਕਰ ਜੇ, ਉਹ ਤਾਂ ਭੌਂਕਾ ਹੈਗਾ, ਉਹ ਤੇ ਬਾਹਲੀ ਗੌਰ ਕਰਨ ਦੀ ਲੋੜ ਨਹੀਂ ਹੈ। ਇਹੋ ਜਿਹੇ 20 ਤੁਰੇ ਫਿਰਦੇ ਆ ਰਾਜੇ ਵਰਗੇ, ਮੈਨੂੰ ਨਹੀਂ ਲੱਗਦਾ ਵੀ ਇਹ ਤੇ ਬਾਹਲੀ ਟਿੱਪਣੀ ਕਰਨੀ ਚਾਹੀਦੀ।
ਕੀ ਕੀ ਲੱਗਦਾ ਹੈ ਇਸ ਵਾਰ ਟੱਕਰ ਕਿਹਦੇ ਨਾਲ ਹੋਊਗੀ? ਕਿਉਂਕਿ ਪਹਿਲਾਂ ਅੰਮ੍ਰਿਤਪਾਲ ਜੀ ਬਹੁਤ ਵੱਡੀ ਲੀਡ ਨਾਲ ਜਿੱਤੇ, ਇਸ ਵਾਰੀ ਅੰਮ੍ਰਿਤਪਾਲ ਦੀ ਪਾਰਟੀ ਕੰਨੀਓ ਖੜੇ ਆ ਮਨਦੀਪ ਸਿੰਘ। ਕੀ ਲੱਗਦਾ ਮਨਦੀਪ ਸਿੰਘ ਦੀ ਟੱਕਰ ਕਿਹਦੇ ਨਾਲ ਮੰਨਦੇ ਹੋ?
ਟੱਕਰ ਦੇਖੋ, ਟੱਕਰ ਆਪਣੀ ਹੈ ਹੀ ਕਿਸੇ ਨਾਲ ਨਹੀਂ। ਆਪਾਂ ਸਾਰੇ ਧਰਮਾਂ, ਗੋਤਾਂ, ਜਾਤਾਂ, ਪੰਥਕ ਧਿਰਾਂ ਵੱਲੋਂ ਇੱਕ ਸਾਂਝਾ ਉਮੀਦਵਾਰ ਹੈ। ਇਹ ਲੋਕਾਂ ਨੇ ਫੈਸਲਾ ਕਰਨਾ ਹੈ। ਇਹ ਜਿਹੜੀ ਹਾਰ ਹੈ, ਇਹ ਮਨਦੀਪ ਸਿੰਘ ਦੀ ਥੋੜ੍ਹੋ ਹੋਣੀ ਹੈ ਫਿਰ, ਇਹ ਤਾਂ ਇੱਥੇ Tarn Taran ਦੇ ਲੋਕਾਂ ਦੀ ਹੋਣੀ ਹੈ, Tarn Taran ਦੇ ਪਿੰਡਾਂ ਦੀ ਹੋਣੀ ਹੈ, Tarn Taran ਦੇ ਆ ਸ਼ਹਿਰੀ ਵਾਰਡਾਂ ਦੀ ਹੋਣੀ ਹੈ। ਇਹਦਾ ਇਹਨਾਂ ਨੇ ਫੈਸਲਾ ਕਰਨਾ ਹੈ ਵੀ ਜਿਤਾਉਣਾ ਕਿ ਹਾਰਨਾ ਹੈ।
ਆਮ ਆਦਮੀ ਪਾਰਟੀ ਕਹਿੰਦੀ ਅਸੀਂ ਕੰਮ ਬਹੁਤ ਕੀਤੇ ਆ ਭਾਈ, ਤੇ ਇਸ ਵਾਰੀ ਫੇਰ ਸਾਡਾ ਐਮਐਲਏ ਜਿਤਾ ਦਿਓ। ਕਹਿੰਦੇ ਅਸੀਂ ਰੰਗਲਾ ਪੰਜਾਬ ਬਣਾਇਆ, ਸਿੱਖਿਆ ਕ੍ਰਾਂਤੀ ਲੈ ਕੇ ਆਂਦੀ ਹੈ, ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਕਹਿੰਦੇ ਬਹੁਤ ਸੋਹਣੇ ਸੋਹਣੇ ਕੰਮ ਕੀਤੇ ਆ।
ਬਹੁਤ ਠੀਕ ਹੈ ਤੁਹਾਡੀ ਗੱਲ, ਉਹਨਾਂ ਨੇ ਸੋਹਣੇ ਕੰਮ ਕੀਤੇ ਆ। ਪੰਜਾਬ ਦੇ ਅੰਦਰ ਜੇ ਤੁਹਾਨੂੰ ਇਹਨਾਂ ਦੇ ਇੱਕ ਡਾਕਟਰੀ ਲਾਈਨ ਦੇ ਮੰਤਰੀ ਦਾ ਰਿਕਾਰਡ ਦਿਖਾ ਦਈਏ, ਉਹਦੇ ਦਿੱਤੇ ਹੋਏ ਬਿਆਨ ਦਿਖਾ ਦਈਏ, 2 ਤੋਂ 2.5 ਲੱਖ ਬੰਦਾ ਹੈ ਜਿਹੜਾ ਜੀਭ ਵਾਲੀ ਗੋਲੀ ਖਾ ਰਿਹਾ ਇਹਨਾਂ ਦੇ ਹਸਪੀਟਲਾਂ ਚੋਂ ਲੈ ਕੇ, ਫਿਰ ਰੰਗਲਾ ਪੰਜਾਬ ਕਿੱਥੋਂ ਹੋ ਗਿਆ? ਜੀਭ ਵਾਲੀ ਗੋਲੀ ਘੱਟੋ ਘੱਟ 2 ਤੋਂ 2.5 ਲੱਖ ਬੰਦਾ ਹੈ ਜਿਹੜਾ ਹਰ ਰੋਜ਼ ਹਸਪਤਾਲਾਂ ਚੋਂ ਲੈਂਦਾ ਹੈ। ਉਹ ਨਸ਼ਾ ਇਹ ਸਰਕਾਰ ਖੁਦ ਦੇ ਰਹੀ ਹੈ।
ਉਹ ਤਾਂ ਕਹਿੰਦੇ ਸੀ ਇੱਕ ਹਫ਼ਤੇ 'ਚ ਨਸ਼ਾ ਹੀ ਖਤਮ ਕਰ ਦੇਣਾ।
ਜੇ ਨਸ਼ਾ ਖਤਮ ਕਰ ਦੇਣਾ ਸੀ ਤੇ ਰੋਜ਼ ਯੁੱਧ ਨਸ਼ਿਆਂ ਵਿਰੋਧਾਂ ਆੜ ਚ ਆ ਕੇ ਜਿਹੜੇ ਲੋਕਾਂ ਦੇ ਝੂਠੇ ਪਰਚੇ ਦੇਣੇ, ਸਟੰਟ ਮਾਰਨੇ, ਸਹੀ ਜਿਹੜੇ ਨਸ਼ੇ ਦੇ ਸੌਦਾਗਰ ਆ ਉਹ ਨਾ ਫੜੇ ਜਾਣੇ, ਨਾ ਫੜੇ ਜਾਣੇ, ਇਹ ਆਪ ਹੀ ਸਾਰਾ ਕੁਝ ਵਿਕਾਉਂਦੇ ਆ। ਮੈਂ ਇੱਕ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ, ਜਿਹੜਾ ਭਗਵੰਤ ਮਾਨ ਜਾਂ ਭਗਵੰਤ ਮਾਨ ਦੀ ਸਰਕਾਰ ਇਹ ਕਹਿੰਦੀ ਸੀ ਵੀ ਜੇ Tarn Taran ਦੀ ਧਰਤੀ ਨੂੰ ਬਚਾਉਣਾ ਹੈ ਤੇ ਆ ਹਰਮੀਤ ਸੰਧੂ ਨੂੰ ਹਰਾਉਣਾ ਪੈਣਾ ਨਸ਼ੇ ਦਾ ਸੌਦਾਗਰ, ਇਹ ਆਪ ਕਹਿੰਦੀ ਸੀ। ਤੇ ਅੱਜ ਪਤਾ ਨਹੀਂ ਕਿਹੜਾ ਸ਼ੈਂਪੂ ਲੈ ਕੇ ਆਏ, ਕਿਹੜਾ ਇਹੋ ਜਿਹਾ ਸੈਂਟ ਲੈ ਕੇ ਆਏ, ਉਹਦੇ ਛਿੜਕਿਆ, ਉਹਦਾ ਐਸਾ ਕਾਲਾ ਲਿਬਾਸ ਪਵਾਇਆ, ਸਿੱਧਾ ਲੋਕਾਂ 'ਚ ਖੜਾ ਕਰਤਾ ਵੀ ਇਹ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈਗਾ ਜੀ।
ਉਹ ਤਾਂ ਕਹਿੰਦੇ ਸੀ ਕੱਟੜ ਇਮਾਨਦਾਰ ਆ ਨਾ।
ਦੇਖੋ, ਕੱਟੜ ਇਮਾਨਦਾਰ ਤਾਂ ਹੈਗੇ ਆ। ਰੋਜ਼ ਪੰਜਾਬ ਦੇ ਅੰਦਰ ਕਿੰਨੇ ਮੁੰਡੇ ਆ ਜਿਹੜੇ ਉਹ ਨਸ਼ਿਆਂ ਨਾਲ ਮਰ ਰਹੇ ਆ, ਕਿੰਨੇ ਅੰਕੜੇ ਆ ਜਿਹੜੇ ਕਤਲੋਗਾਰ ਹੋ ਰਹੇ ਆ, ਜਿਵੇਂ ਸਹਿਣੇ ਹੋਇਆ, ਹੋਰ ਕਿੰਨਾ ਕੁਝ ਹੋ ਰਿਹਾ। ਪੰਜਾਬ ਦੇ ਅੰਦਰ ਬਹੁਤ ਸਾਰੇ ਕਤਲ ਡੇਲੀ ਕਿਤੇ ਨਾ ਕਿਤੇ ਹੁੰਦਾ। ਲੁਟੇਰਾ ਰਾਜ ਪ੍ਰਬੰਧ ਇੱਥੇ ਇਹਨਾਂ ਵੱਲੋਂ ਬਣਾਇਆ ਜਾ ਰਿਹਾ। ਪੁਲਿਸ ਗੱਠਜੋੜ ਗੁੰਡਾਗਰਦੀ ਹੈ ਜਿਹੜੀ ਇਹਨਾਂ ਵੱਲੋਂ ਲਗਾਤਾਰ ਬਣਾਇਆ ਜਾ ਰਿਹਾ। ਇਸ ਕਰਕੇ ਸਾਨੂੰ ਇਹ ਸੋਚਣਾ ਪੈਣਾ, ਸਮਝਣਾ ਪੈਣਾ। ਅਸੀਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਹਾਂ ਵੀ ਹਾਰ ਹੁਰ ਹੈ ਨੀ ਗੀ, ਹਾਰ ਤਾਂ ਸਾਡੀ ਥੋੜ੍ਹੋ ਆ, ਹਾਰ ਤਾਂ Tarn Taran ਵਾਲਿਆਂ ਦੀ ਆ। ਪਹਿਲਾਂ ਬੀਬੀ ਖਾਲੜਾ ਵਾਲਾ ਇਹਨਾਂ ਨੇ ਮਿਹਣਾ ਖੱਟਿਆ ਵਾ, ਜੇ ਦੁਬਾਰਾ ਕਲੰਕ ਲਵਾਉਣਾ ਤਾਂ ਲਵਾ ਲੈਣ, ਉਹ ਤਾਂ ਇਹਨਾਂ ਨੇ ਤੈਅ ਕਰਨਾ, ਕਰਨਾ ਕੀ ਆ, ਆਪਾਂ ਤਾਂ ਕਰਨਾ ਨਹੀਂਗਾ। ਇਸ ਕਰਕੇ ਜਿਹੜੀ ਤੁਸੀਂ ਗੱਲ ਕਹੀ ਆ ਵੀ ਉਹ ਦਾਅਵਾ ਕਰਦੇ ਆ ਵੀ ਅਸੀਂ ਸਾਡਾ ਕੈਂਡੀਡੇਟ ਜਿਤਾ ਲਾਂਗੇ, ਠੀਕ ਆ, ਜਿਤਾ ਲੈਣਗੇ, ਪਰ ਇੱਕ ਗੱਲ ਜ਼ਰੂਰ ਆ, ਨਾ ਤਾਂ ਉਹਨਾਂ ਨੂੰ ਰਾਤ ਨੂੰ ਨੀਂਦ ਆਉਂਦੀ ਹੈ, ਨਾ ਦਿਨ ਨੂੰ ਚੈਨ ਆਉਂਦਾ ਹੈ। ਜਿਹੜਾ ਮੁੱਖ ਮੰਤਰੀ ਪੰਜਾਬ ਦਾ ਲੋਕ ਮਰ ਰਹੇ ਸੀ, ਲੋਕ ਡੁੱਬ ਰਹੇ ਸੀ, ਲੋਕ ਰੁੜ ਰਹੇ ਸੀ, ਉਦੋਂ ਇੱਕ ਦਿਨ ਪਖੰਡ ਕਰਕੇ ਕਹਿੰਦਾ ਮੇਰਾ ਜਿਹੜੀ ਤਬੀਅਤ ਖਰਾਬ ਹੋ ਗਈ ਹੈ, ਮੈਂ ਬਿਮਾਰ ਹੋ ਗਿਆ, ਤੇ ਹਸਪੀਟਲ ਜਾ ਕੇ ਵੱਜਿਆ। ਤੇ ਜਦੋਂ ਹੁਣ ਫਿਰ ਇੱਕ ਜਿਮਨੀ ਚੋਣ ਜਿੱਤਣ ਦੀ ਵਾਰੀ ਆ ਗਈ, ਹੁਣ ਉਹਦੇ ਚੱਪਲਾਂ ਵੀ ਨਹੀਂ ਪੈਂਦੀਆਂ ਪਈਆਂ। ਹੁਣ ਤਾਂ ਮੈਨੂੰ ਲੱਗਦਾ ਸ਼ਾਇਦ ਉਹ ਨੀਕਰ ਵੀ ਨਾ ਪਾਉਂਦਾ ਹੋਵੇ, ਕੱਲਾ ਪਜਾਮਾ ਹੀ ਚਾੜ੍ਹ ਕੇ ਆ ਜਾਂਦਾ ਹੋਵੇ। ਹੁਣ ਤਾਂ ਇਹ ਵੀ ਨਹੀਂ ਯਾਦ ਰਿਹਾ ਹੋਣਾ ਵੀ ਹੁਣ ਜਿਹੜੀ ਆ ਚੋਣ ਚੱਲਦੀ ਪਈ ਆ। ਇਸ ਕਰਕੇ ਇੱਥੋਂ ਸਾਨੂੰ ਹਿਸਾਬ ਲੈਣਾ ਚਾਹੀਦਾ।
ਕੀ ਲੱਗਦਾ ਇਸ ਵਾਰੀ ਫਿਰ ਮਾਝੇ ਦੇ ਮਝੈਲ ਕਿਹਨੂੰ ਚੁਣਨਗੇ? ਮਝੈਲਾਂ ਦਾ ਏਰੀਆ ਹੈ।
ਦੇਖੋ, ਮਝੈਲ ਆ ਜਿਹੜੇ ਬਹੁਤ ਸਿਆਣੇ ਆ, ਬਹੁਤ ਇਹ ਵਧੀਆ ਬੰਦੇ ਆ, ਇਹ ਬਹੁਤ ਘੈਂਟ ਬੰਦੇ ਆ। ਸਾਡੀਆਂ ਮਾਵਾਂ ਭੈਣਾਂ ਬਹੁਤ ਸਿਆਣੀਆਂ ਇੱਥੋਂ ਦੀਆਂ, ਸਾਡੇ ਬਜ਼ੁਰਗ, ਬਹੁਤ ਸਾਰੇ ਹਿੰਦੂ ਪਰਿਵਾਰ ਸਾਡੇ ਨਾਲ ਜੁੜੇ ਆ, ਮੁਸਲਮਾਨ ਪਰਿਵਾਰ ਇੱਥੇ ਜੁੜੇ ਆ, ਬਹੁਤ ਸਾਰਾ ਜਿਹੜਾ ਅਸੀਂ ਲੋਕਾਂ 'ਚ ਵਿਚਰਦੇ ਹੈਗੇ ਆ। ਠੀਕ ਆ, ਅਸੀਂ ਇਹ ਕਹਿਣੇ ਹੈਗੇ ਆ ਵੀ ਜਿੱਤ ਤਾਂ ਆਪਣੀ ਉਦੋਂ ਹੀ ਹੋ ਗਈ ਸੀ ਜਿੱਦੇ ਭਗਵੰਤ ਮਾਨ ਹੋਰੀ ਤੇ ਚਾਹੇ ਉਹ ਭਾਜਪਾ ਵਾਲੇ ਆ, ਚਾਹੇ ਕਾਂਗਰਸ ਵਾਲੇ ਆ, ਬਿਨਾਂ ਜੁੱਤੀਆਂ ਫਿਰਦੇ ਨਾ Tarn Taran ਦੀ ਧਰਤੀ ਤੇ ਤਰਲ ਤਰਲ ਕਰਦੇ, ਉਹਨਾਂ ਨੂੰ ਪਤਾ ਹੈ ਵੀ ਅੰਮ੍ਰਿਤਪਾਲ ਦੀ ਟੀਮ ਨੇ ਚੀਕ ਮਰਵਾਤੀ ਹੈ, ਚੀਕਾਂ ਪਈਆਂ ਪਈਆਂ। ਤੇ ਰੋਜ਼ ਜਿਹੜੀ ਤੁਸੀਂ ਆ ਪਹਿਲਾਂ ਮੂਰਖ ਜੀ ਇੱਕ ਨਾਂ ਲਿਆ, ਕਿਹਦਾ ਭਲਾਂ ਦੀ ਕਿਹਦਾ ਲਿਆ ਸੀ? ਉਹ ਰਾਜੇ ਦਾ, Raja Wring ਦਾ। ਉਹ Raja Wring ਐਡਾ ਕਮਲਾ ਬੰਦਾ ਵਾ, ਉਹ ਕਿਤੇ ਕੋਈ ਬਿਆਨ ਦੇ ਦਿੰਦਾ। ਉਹ ਕਹਿੰਦਾ ਵੀ ਜੇ ਅੰਮ੍ਰਿਤਪਾਲ ਅੰਮ੍ਰਿਤ ਛਕਾਉਂਦਾ ਹੁੰਦਾ ਤਾਂ ਠੀਕ ਸੀ, ਮੈਂ ਉਹਦੇ ਨਾਲ ਆ, ਤੇ ਜੇ ਉਹ ਰਵਾਇਤੀ ਪਾਰਟੀਆਂ ਵੱਲੋਂ ਸਾਡੇ ਵੱਲੋਂ ਚੋਣਾਂ ਲੜਦਾ ਤੇ ਫਿਰ ਗਲਤ ਗੱਲ ਹੈ। ਅੱਛਾ, ਤੁਸੀਂ ਇਹ ਸਾਰਾ ਕੁਝ ਲੁੱਟ ਕੇ ਲੈ ਜਾਓ, ਕੋਈ ਸੁਧਾਰਨ ਵਾਲਾ ਨਾ ਆਵੇ। ਇਸ ਤੋਂ ਸਿੱਧ ਹੁੰਦਾ ਵੀ Raja Wring ਨੂੰ ਵੀ ਟੱਟੀਆਂ ਲੱਗੀਆਂ ਹੋਈਆਂ ਹਾਂਜੀ।
ਜੀ। ਜੀ, ਸ਼ੁਕਰੀਆ ਜੀ ਬਹੁਤ ਬਹੁਤ ਤਮਾਮ ਤੁਸੀਂ ਇਸ ਵਿਸ਼ੇ ਤੇ ਗੱਲਬਾਤ ਕੀਤੀ। ਤੇ ਦੋਸਤੋ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ ਜਾਂ ਤੁਹਾਨੂੰ ਕੀ ਲੱਗਦਾ ਹੈ ਕਿਹੜਾ ਉਮੀਦਵਾਰ ਅੱਗੇ ਰਹੇਗਾ ਤੇ ਕਿਹੜਾ ਉਮੀਦਵਾਰ ਮੌਕੇ ਤੇ ਚੌਕਾ ਮਾਰ ਸਕਦਾ ਹੈ, ਕਿਹੜਾ ਛੱਕਾ ਮਾਰ ਸਕਦਾ ਹੈ, ਕਿਹੜਾ ਅੱਗੇ ਰਹੇਗਾ ਤੇ ਕੌਣ ਇਸ ਵਾਰੀ Tarn Taran ਤੇ ਰਾਜ ਕਰੇਗਾ, ਕੌਣ Tarn Taran ਦਾ ਐਮਐਲਏ ਬਣੇਗਾ, ਇਹ ਵੱਡਾ ਸਵਾਲ ਹੈ। ਤੁਸੀਂ ਸਾਰੀ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਜ਼ਰੂਰ ਜੁੜਿਓ। ਮਿਲਾਂਗਾ ਫੇਰ ਇੱਕ ਅਪਡੇਟ ਦੇ ਨਾਲ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।